ਪੁਰਾਣੀ ਚੀਜ਼ ਹੈਗੀ ਆ, ਸਮਾਨ ਹੈਗਾ ਆ, washing machine, fridge, cooler, AC, ਮਤਲਬ ਕੁਝ ਵੀ ਤੁਸੀਂ ਐਕਸਚੇਂਜ ਕਰਨਾ ਚਾਹੁੰਦੇ ਹੋ, ਦੀਵਾਲੀ ਦੇ ਮੌਕੇ ਤੇ ਆਪਣੇ ਘਰ ਦੀ ਸਫਾਈ ਕਰਨਾ ਚਾਹੁੰਦੇ ਹੋ, ਤਾਂ ਉਹਦੇ ਬਦਲੇ ਵੀ ਤੁਸੀਂ ਨਵਾਂ ਸਮਾਨ ਲੈ ਸਕਦੇ ਹੋ ਵਿੱਕੀ ਇਲੈਕਟ੍ਰੋਨਿਕ ਕੋਲੋਂ। ਆਰਓ ਖਰੀਦਣਾ ਚਾਹੁੰਦਾ, ਉਹਦੇ ਨਾਲ ਗੀਜ਼ਰ ਬਿਲਕੁਲ ਫ੍ਰੀ ਹੈ ਜੀ, 25 ਲੀਟਰ ਦਾ।
ਗੀਜ਼ਰ ਫ੍ਰੀ।
ਗੀਜ਼ਰ ਬਿਲਕੁਲ ਫ੍ਰੀ ਹੈ। ਵਾਸ਼ਿੰਗ ਮਸ਼ੀਨ ਕੋਈ ਖਰੀਦਣਾ ਚਾਹੁੰਦਾ, ਉਹਦੇ ਨਾਲ ਗੀਜ਼ਰ ਵੀ 25 ਲੀਟਰ ਦਾ ਬਿਲਕੁਲ ਫ੍ਰੀ ਆਫ ਕਾਸਟ ਮਿਲੇਗਾ। ਅਗਰ
ਤੇ ਵਿੱਕੀ ਇਲੈਕਟ੍ਰੋਨਿਕਸ ਹੈ, ਕਿਉਂਕਿ ਦੀਵਾਲੀ ਤੇ ਹੋਰ ਬਹੁਤ ਸਾਰੇ ਤਿਉਹਾਰਾਂ ਤੇ ਵੱਡੇ ਆਫਰ ਦਿੰਦਾ। ਪਿਛਲੀ ਵਾਰ ਬਜਾਜ ਦਾ ਕਾਰਡ ਤੁਸੀਂ ਫ੍ਰੀ ਬਣਾਉਂਦੇ ਤੇ ਇਸ ਵਾਰ ਕੀ ਹੈ?
ਇਸ ਵਾਰ ਸਾਡੇ ਕੋਲ ਬਹੁਤ ਹੀ ਵੱਡੇ ਵੱਡੇ ਸਪੈਸ਼ਲ ਆਫਰ ਹੈ। ਅਗਰ ਕੋਈ LCD ਖਰੀਦਣਾ ਚਾਹੁੰਦਾ ਹੈਗਾ ਤਾਂ 43 ਇੰਚ ਦੀ LCD ਦੇ ਨਾਲ 32 ਇੰਚ LCD ਬਿਲਕੁਲ ਫ੍ਰੀ ਦੇ ਰਹੇ ਹਾਂ ਜੀ।
43 ਦੇ ਨਾਲ 32 ਇੰਚੀ?
32 ਇੰਚ LCD ਬਿਲਕੁਲ ਫ੍ਰੀ ਹੈ। ਅਗਰ ਕੋਈ ਵਾਸ਼ਿੰਗ ਮਸ਼ੀਨ ਖਰੀਦਣਾ ਚਾਹੁੰਦਾ, ਉਹਦੇ ਨਾਲ ਵੀ 32 ਇੰਚ ਸਮਾਰਟ YouTube ਵਾਲੀ, ਵਾਈਫਾਈ ਵਾਲੀ LCD ਬਿਲਕੁਲ ਫ੍ਰੀ ਹੈ ਜੀ।
ਬਿਲਕੁਲ ਜੀ, ਦੇਖੋ, ਇੱਕ ਬਹੁਤ ਵੱਡਾ ਆਫਰ ਹੈ ਕਿ 43 ਇੰਚ ਦੀ ਖਰੀਦਣੀ ਆ ਤੇ 43 ਤੋਂ ਥੋੜੀ ਜਿਹੀ ਇੰਨੀ ਕੁ ਛੋਟੀ 32 ਇੰਚ ਉਹ ਤੁਹਾਨੂੰ ਫ੍ਰੀ ਮਿਲ ਜਾਣੀ ਆ ਤੇ ਨਾਲ ਤੁਹਾਨੂੰ ਲੱਕੀ ਕੂਪਨ ਮਿਲਣਾ, ਨਾਲ ਗਿਫਟ ਵੀ ਮਿਲਣਾ ਆ। ਲੱਕੀ ਕੂਪਨ ਦੇ ਵਿੱਚ ਤੁਸੀਂ ਆਈਫੋਨ ਜਿੱਤ ਸਕਦੇ ਹੋ, ਲੈਪਟਾਪ ਜਿੱਤ ਸਕਦੇ ਆ, ਇਲੈਕਟ੍ਰਿਕ ਸਕੂਟਰੀ ਜਿੱਤ ਸਕਦੇ ਆ। ਤੇ ਵਿੱਕੀ ਇਲੈਕਟ੍ਰੋਨਿਕਸ ਕਿਉਂਕਿ ਸਾਰਿਆਂ ਤੋਂ ਵੱਖਰੇ ਆਫਰ ਹੁੰਦੇ ਆ ਤੇ ਤੁਸੀਂ ਇੱਥੇ ਆ ਕੇ ਵੱਖਰੇ ਆਫਰ ਦਾ ਲਾਭ ਲੈ ਸਕਦੇ ਹੋ। ਤੇ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਕੋਈ ਆਪਣੇ ਕੋਲੋਂ ਆਰਓ ਖਰੀਦਣਾ ਚਾਹੁੰਦਾ, ਉਹਦੇ ਨਾਲ ਗੀਜ਼ਰ ਬਿਲਕੁਲ ਫ੍ਰੀ ਹੈ ਜੀ, 25 ਲੀਟਰ ਦਾ।
ਗੀਜ਼ਰ ਫ੍ਰੀ।
ਗੀਜ਼ਰ ਬਿਲਕੁਲ ਫ੍ਰੀ ਹੈ। ਵਾਸ਼ਿੰਗ ਮਸ਼ੀਨ ਕੋਈ ਖਰੀਦਣਾ ਚਾਹੁੰਦਾ, ਉਹਦੇ ਨਾਲ ਗੀਜ਼ਰ ਵੀ 25 ਲੀਟਰ ਦਾ ਬਿਲਕੁਲ ਫ੍ਰੀ ਆਫ ਕਾਸਟ ਮਿਲੇਗਾ। ਅਗਰ ਵੈਸੇ ਕੋਈ ਗੀਜ਼ਰ ਖਰੀਦਣਾ ਚਾਹੁੰਦਾ ਹੈਗਾ ਤਾਂ ਉਹ ਸਾਡੇ ਕੋਲ ਸਾਰੀਆਂ ਕੰਪਨੀ ਦੇ ਅਵੇਲੇਬਲ ਹੈਗਾ, ਊਸ਼ਾ, ਕ੍ਰੰਪਟਨ ਦਾ, ਬਜਾਜ ਦਾ, ਮਤਲਬ ਐਵਰੀਥਿੰਗ ਸਾਡੇ ਕੋਲ ਵੱਡੇ ਵੱਡੇ ਬ੍ਰਾਂਡਾਂ ਵਾਲੇ ਜਿਹੜੇ ਪ੍ਰੋਡਕਟ ਹੈਗੇ ਆ, ਉਹ ਸਾਡੇ ਕੋਲ ਅਵੇਲੇਬਲ ਹੁੰਦੇ ਹੈਗੇ ਆ। ਤੇ ਅਗਰ LCDਆਂ ਦੀ ਗੱਲ ਕਰੀਏ ਤਾਂ 55 ਇੰਚ ਦੀ, 65 ਇੰਚ ਦੀ, 75 ਇੰਚ ਦੀ LCD ਕੋਈ ਲੈਣਾ ਚਾਹੁੰਦਾ ਹੈਗਾ, ਈਜ਼ੀ EMI, 2500 ਰੁਪਏ ਦੀ EMI ਦੇ ਨਾਲ ਵਿੱਕੀ ਇਲੈਕਟ੍ਰੋਨਿਕ ਤੋਂ ਖਰੀਦ ਸਕਦੇ ਹੋ ਤੁਸੀਂ। ਗੱਲ ਕਰੀਏ ਤਾਂ 55 ਇੰਚ ਦੀ, 65 ਇੰਚ ਦੀ, 75 ਇੰਚ ਦੀ LCD ਕੋਈ ਲੈਣਾ ਚਾਹੁੰਦਾ ਹੈਗਾ, ਈਜ਼ੀ EMI, 2500 ਰੁਪਏ ਦੀ EMI ਦੇ ਨਾਲ ਵਿੱਕੀ ਇਲੈਕਟ੍ਰੋਨਿਕ ਤੋਂ ਖਰੀਦ ਸਕਦੇ ਹੋ ਤੁਸੀਂ ਕੋਈ ਵੀ ਵੱਡੀ ਤੋਂ ਵੱਡੀ LCD।
ਇਹ ਸੀਗੇ ਜੀ ਆਫਰ, ਇਹ ਦੀਵਾਲੀ ਤੱਕ ਆਫਰ ਹੈ। ਬਜਾਜ ਕਾਰਡ ਫ੍ਰੀ ਬਣੇਗਾ, ਜਿਹਤੇ ਤੁਹਾਨੂੰ ਲੋਨ ਮਿਲ ਜਾਣਾ। ਬਹੁਤ ਸਾਰੇ ਜਿਹੜੇ 0% ਤੇ ਮਿਲ ਜਾਣਾ, ਯਾਨੀ ਕਿ ਜੇ 20,000 ਦਾ ਆ ਤੇ 20,000 ਦੀਆਂ ਕਿਸ਼ਤਾਂ ਬਣ ਜਾਣੀਆਂ, ਤੁਹਾਨੂੰ 20,000 ਦਾ ਮਿਲੇਗਾ। ਜੇ ਤੁਸੀਂ ਅੱਜ ਨਹੀਂ ਖਰੀਦਿਆ, ਅੱਜ ਬੁੱਕ ਨਹੀਂ ਕਰਾਇਆ ਤੇ ਤੁਸੀਂ ਪਛਤਾਣਾ ਹੈ। ਤੇ ਇੱਕ ਵਾਰ ਇੱਧਰ ਦਿਖਾ ਦਿਓ ਜੀ, ਇਹ ਵਾਸ਼ਿੰਗ ਮਸ਼ੀਨਾਂ ਆ, ਪਰਲੀ ਸਾਈਡ ਫਰਿੱਜਾਂ ਲੱਗੀਆਂ ਆ, ਪਿੱਛੇ LED ਦਾ ਤੁਸੀਂ ਦੇਖ ਰਹੇ ਹੋ। 32 ਇੰਚ ਤੋਂ ਲੈ ਕੇ 65 ਇੰਚ ਤੱਕ LED ਇਸ ਦੁਕਾਨ ਤੇ ਮਿਲ ਜਾਣੀ ਆ। 43 ਇੰਚ ਨਾਲ 32 ਇੰਚ ਫ੍ਰੀ ਤੇ 55 ਇੰਚ ਨਾਲ ਵੀ ਕੁਝ ਫ੍ਰੀ ਦੇ ਰਹੇ?
55 ਇੰਚ ਦੀ LCD ਦੇ ਨਾਲ ਵੀ ਤੁਹਾਨੂੰ 32 ਇੰਚ LCD free ਦਵਾਂਗੇ ਆਪਾਂ। ਹੋਰ ਤਾਂ ਹੋਰ ਈਜ਼ੀ EMI ਵੀ ਕਰਕੇ ਦਵਾਂਗੇ।
ਈਜ਼ੀ EMI, ਬਿਲਕੁਲ।
ਬਿਲਕੁਲ ਜੀ।
ਘੱਟ ਤੋਂ ਘੱਟ 2500 ਰੁਪਈਆ ਮਹੀਨੇ ਦੀ ਕਿਸ਼ਤ ਦੇ ਕੇ ਤੁਸੀਂ ਇਹ ਸਾਰੀਆਂ ਚੀਜ਼ਾਂ ਲੈ ਕੇ ਜਾ ਸਕਦੇ ਹੋ।
ਬਿਲਕੁਲ।
ਆਈਫੋਨ ਵੀ ਇੱਥੇ ਹੈਗੇ ਆ, ਜੇ ਤੁਸੀਂ ਆਈਫੋਨ
ਆਈਫੋਨ ਤੁਹਾਨੂੰ ਜ਼ੀਰੋ ਡਾਊਨ ਪੇਮੈਂਟ ਤੇ, ਹੋਰ ਤਾਂ ਹੋਰ 24 ਮਹੀਨੇ ਦੀ ਆਸਾਨ ਕਿਸ਼ਤਾਂ ਤੇ ਖਰੀਦ ਸਕਦੇ ਹੋ ਤੁਸੀਂ। ਕੋਈ ਵੀ ਆਈਫੋਨ ਦਾ ਕੋਈ ਵੀ ਲੇਟੈਸਟ ਮਾਡਲ ਜਾਂ ਪੁਰਾਣਾ ਮਾਡਲ ਕੋਈ ਵੀ ਤੁਹਾਨੂੰ ਚਾਹੀਦਾ ਹੈਗਾ, 13, 14, 16, 15, 17, ਸਾਰੇ ਮਾਡਲ ਅਵੇਲੇਬਲ ਹੈ ਜੀ।
ਇਹ ਸੀਗਾ ਜੀ ਵਿੱਕੀ ਇਲੈਕਟ੍ਰੋਨਿਕਸ ਦੇ, ਜਿੱਥੇ ਹੋਰ ਬਹੁਤ ਸਾਰੀਆਂ ਦੁਕਾਨਾਂ ਦੇ ਤੁਸੀਂ ਆਫਰ ਦੇਖੇ। ਤੁਸੀਂ ਕੀ ਖਰੀਦਣਾ ਆ ਇਸ ਦੁਕਾਨ ਤੇ, ਮੈਨੂੰ ਜਿਹੜੇ ਆਫਰ ਹੈ।
ਹੋਰ ਤਾਂ ਹੋਰ ਸਾਡੇ ਕੋਲ ਵੂਫਰ ਵਗੈਰਾ।
ਹਾਂ, ਇੱਕ ਵਾਰ ਦਿਖਾ ਦਿੰਦੇ ਕਿ ਸਾਰੀ ਦੁਕਾਨ ਦੇ ਵਿੱਚ ਕੀ ਕੀ ਹੈ। ਏਸੀ ਖਰੀਦਣਾ, ਇਹ ਗੀਜ਼ਰ ਲੱਗੇ ਹੋਏ ਆ, ਤੁਸੀਂ ਵੱਖ-ਵੱਖ ਕੰਪਨੀਆਂ ਦੇ ਸਾਰੇ ਗੀਜ਼ਰ ਲੈ ਸਕਦੇ ਆ। ਇੱਥੇ ਡਿਜੀਟਲ ਵੀ ਗੀਜ਼ਰ ਹੈ ਤੇ ਆਹ ਵਾਸ਼ਿੰਗ ਮਸ਼ੀਨਾਂ ਆ। ਵਾਸ਼ਿੰਗ ਮਸ਼ੀਨਾਂ 'ਚ ਵੀ ਆਟੋਮੈਟਿਕ ਹੈ, ਲੋਇਡ ਦੀ ਹੈ, ਓਨੀਡਾ ਦੀ ਹੈ ਤੇ ਇਸ ਪਾਸੇ ਫਰਿੱਜ ਲੱਗੀ ਹੋਈਆਂ। ਤੁਸੀਂ ਕੋਈ ਵੀ ਆਪਣਾ ਮਨ ਬਣਾਇਆ ਹੋਇਆ ਹੈ, ਕੋਈ ਵੀ ਚੀਜ਼ ਖਰੀਦਣ ਦਾ ਮਨ ਬਣਾਇਆ ਹੋ ਤੇ ਆਸਾਨ ਕਿਸ਼ਤਾਂ ਤੇ ਤੁਹਾਨੂੰ ਇਹ ਸਾਰਾ ਕੁਝ ਮਿਲ ਜਾਣਾ। ਤੇ ਆਣਾ ਕਿੱਥੇ ਹੈ? ਕੁਐਸਚਨ ਕੀ ਹੈ, ਆਣਾ ਕਿੱਥੇ? ਆਣਾ ਹੈ ਤੁਸੀਂ ਬਾਬਾ ਬਾਲਾ ਜੀ ਕਾਲਜ ਤੋਂ ਥੋੜ੍ਹਾ ਜਿਹਾ ਅੱਗੇ ਭੱਦੀ ਰੋਡ ਦੇ ਉੱਤੇ।
ਏਸੀਆਂ ਤੇ ਸਾਡੇ ਕੋਲ ਬਹੁਤ ਏਸੀਆਂ ਤੇ ਬਹੁਤ ਵੱਡੀ।
Vicky electronics. ਵਿੱਕੀ ਏਸੀ ਦੀ ਗੱਲ ਕਰਦਾ ਕਿਉਂਕਿ ਜੇ ਅੱਜ ਤੁਸੀਂ ਏਸੀ ਖਰੀਦਦੇ ਆ, ਤੁਹਾਨੂੰ ਮੈਨੂੰ ਲੱਗਦਾ ਕਿ ਅੱਧ ਰੇਟ ਤੇ ਹੀ ਮਿਲ ਜਾਣਾ ਏਸੀ।
ਸਿਰਫ ਜਿਹੜਾ ਏਸੀ ਹੈਗਾ 1.5 ਟਨ ਦਾ, ਮਤਲਬ ਉਹ 3 ਸਟਾਰ ਇਨਵਰਟਰ ਏਸੀ ਜਿਹੜਾ ਗਰਮੀਆਂ ਦੇ ਵਿੱਚ 36,500 ਦੇ ਸੀਗਾ, ਉਹ ਤੁਹਾਨੂੰ ਵਿੱਕੀ ਇਲੈਕਟ੍ਰੋਨਿਕ ਤੋਂ GST ਦੇ ਰੇਟ ਘਟਣ ਤੋਂ ਬਾਅਦ ਤੇ ਸਾਡੀ ਜੋ ਇਹ ਦੀਵਾਲੀ ਦੀ ਸਪੈਸ਼ਲ ਹੋਈ ਉਹ ਕਟਿੰਗ ਤੋਂ ਬਾਅਦ ਵਿਦ ਫਿਟਿੰਗ ਤੁਹਾਨੂੰ 31,500 ਦੇ ਵਿੱਚ 1.5 ਟਨ ਦਾ ਬ੍ਰਾਂਡਡ ਏਸੀ। ਹੋਰ ਤਾਂ ਹੋਰ ਸਾਡੇ ਕੋਲ ਚਿਮਨੀਆਂ ਦੇ ਬਹੁਤ ਵੱਡੇ ਵੱਡੇ ਸਪੈਸ਼ਲ ਆਫਰ ਲੱਗੇ ਹੋਏ ਆ। ਅਗਰ ਤੁਸੀਂ ਚਿਮਨੀ ਖਰੀਦਣਾ ਚਾਹੁੰਦੇ ਹੋ ਤਾਂ ਚਿਮਨੀ ਦੀ ਵੀ ਸਾਡੇ ਕੋਲ ਬਹੁਤ ਵੱਡੀ ਰੇਂਜ ਅਵੇਲੇਬਲ ਹੈਗੀ ਹੈ। ਇਹਦੇ ਵਿੱਚ ਆਟੋ ਕਲੀਨ ਚਿਮਨੀ ਹੈਗੀ ਜਿਹੜੀ, ਉਹ ਤੁਹਾਨੂੰ ਬਹੁਤ ਹੀ ਵਧੀਆ ਰੇਟ ਦੇ ਵਿੱਚ 9990 ਰੁਪਏ ਦੇ ਵਿੱਚ। ਹੋਰ ਤਾਂ ਹੋਰ ਇਹਦੇ ਨਾਲ ਤੁਹਾਨੂੰ ਅਗਰ ਅਦਰ ਕੰਪਨੀਆਂ ਵਾਲੀ ਵੀ ਲੈਣੇ, ਉਹਦੇ ਨਾਲ ਕਿਸੇ ਦੇ ਨਾਲ ਕੋਂਬੋ ਪੈਕ ਲੱਗਿਆ ਹੋਇਆ, ਜੂਸਰ ਫ੍ਰੀ, 3 ਬਰਨਰ ਚੁੱਲ੍ਹੇ ਵਗੈਰਾ, ਮਤਲਬ ਐਵਰੀਥਿੰਗ ਤੁਹਾਨੂੰ ਮਤਲਬ ਹਰ ਚੀਜ਼ ਮਿਲੇਗੀ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ। ਅਗਰ ਤੁਸੀਂ ਕੋਈ ਸਪੀਕਰ ਵਗੈਰਾ ਲੈਣਾ ਚਾਹੁੰਦੇ ਆ, 2.1, 4.1 ਟਾਵਰ, ਮਤਲਬ ਸਾਰੇ ਮਤਲਬ ਤੁਹਾਨੂੰ ਵਧੀਆ ਤੋਂ ਵਧੀਆ ਕੁਆਲਿਟੀ ਦੇ ਵਿੱਚ ਮਿਲਣਗੇ। ਅਗਰ ਤੁਸੀਂ ਸੀਲਿੰਗ ਫੈਨ ਲਗਾਉਣਾ ਚਾਹੁੰਦੇ ਹੋ ਤਾਂ ਸੀਲਿੰਗ ਫੈਨ ਸਾਡੇ ਕੋਲ 1099 ਤੋਂ ਸਟਾਰਟ ਹੋ ਜਾਏਗਾ ਸੀਲਿੰਗ ਫੈਨ, ਉਹ ਵੀ ਵਧੀਆ ਬ੍ਰਾਂਡ ਦੇ ਵਿੱਚ ਜੀ।
ਬਿਲਕੁਲ ਜੀ, ਇਹ ਸੀਲਿੰਗ ਫੈਨ ਹੈ, ਇਹ ਪ੍ਰੈਸਾਂ ਆ, ਸੀਲਿੰਗ ਫੈਨ, ਪ੍ਰੈਸਾਂ, ਜੋ ਵੀ ਮਨ ਕਰਦਾ। ਤੇ ਕਰਵਾ ਚੌਥ ਤੇ ਤੁਸੀਂ ਆ ਜਾਓ। ਕਰਵਾ ਚੌਥ ਕੱਲ੍ਹ ਹੈ ਜੀ, ਕੱਲ੍ਹ ਆ ਜਾਓ, ਇੱਥੇ ਹਰ ਇੱਕ ਆਫਰ ਹੈ।
ਹੋਰ ਤਾਂ ਅਗਰ ਤੁਹਾਡੇ ਘਰ ਕੋਈ ਵੀ ਪੁਰਾਣੀ ਚੀਜ਼ ਹੈਗੀ ਆ, ਸਮਾਨ ਹੈਗਾ ਆ, washing machine, fridge, cooler, AC, ਮਤਲਬ ਕੁਝ ਵੀ ਤੁਸੀਂ ਐਕਸਚੇਂਜ ਕਰਨਾ ਚਾਹੁੰਦੇ ਹੋ, ਦੀਵਾਲੀ ਦੇ ਮੌਕੇ ਤੇ ਆਪਣੇ ਘਰ ਦੀ ਸਫਾਈ ਕਰਨਾ ਚਾਹੁੰਦੇ ਹੋ, ਤਾਂ ਉਹਦੇ ਬਦਲੇ ਵੀ ਤੁਸੀਂ ਨਵਾਂ ਸਮਾਨ ਲੈ ਸਕਦੇ ਹੋ ਵਿੱਕੀ ਇਲੈਕਟ੍ਰੋਨਿਕ ਤੇ।
ਆਸਾਨ ਕਿਸ਼ਤਾਂ ਤੇ ਮਿਲ ਜਾਣਾ
ਤੇ ਉਹ ਵੀ ਤੁਹਾਡਾ ਪੁਰਾਣਾ ਸਮਾਨ ਅਸੀਂ ਬਹੁਤ ਵਧੀਆ ਪ੍ਰਾਈਸ ਦੇ ਵਿੱਚ ਰੱਖਾਂਗੇ, ਜਿਵੇਂ ਕਿ LCD 3000 ਦੀ, ਵਾਸ਼ਿੰਗ ਮਸ਼ੀਨ 4000 ਰੁਪਏ ਦੀ, ਫਰਿੱਜ ਐਜ਼ ਪਰ ਕੰਡੀਸ਼ਨ, ਮਤਲਬ ਬਹੁਤ ਹੀ ਵਧੀਆ ਵਧੀਆ ਪ੍ਰਾਈਸ ਦੇ ਵਿੱਚ ਤੁਹਾਨੂੰ ਹਰ ਸਮਾਨ ਮਤਲਬ ਵਿੱਕੀ ਇਲੈਕਟ੍ਰੋਨਿਕ ਤੇ ਐਕਸਚੇਂਜ ਹੋ ਜਾਏਗਾ।
ਬਿਲਕੁਲ, ਇਹ ਜਿਹੜਾ ਐਕਸਚੇਂਜ ਆਫਰ ਹੁੰਦਾ, ਇਹ ਬਹੁਤ ਵੱਡਾ ਆਫਰ ਹੁੰਦਾ। ਇੱਕ ਤੁਹਾਡੇ ਘਰ 'ਚ ਪੁਰਾਣੀ ਫਰਿੱਜ ਪਈ ਹੁੰਦੀ ਹੈ, ਉਹ ਕਬਾੜ 'ਚ ਜਾਣੀ ਹੁੰਦੀ ਹੈ, ਮੇਰੇ ਖਿਆਲ ਨਾਲ 500-600 ਰੁਪਏ 'ਚ, ਕਈ ਵੇਲੇ ਤਾਂ ਚੁਕਾਣ ਦੇ ਪੈਸੇ ਦੇਣੇ ਪੈਂਦੇ ਤੁਹਾਨੂੰ। ਤੁਸੀਂ ਦੀਵਾਲੀ ਤੱਕ ਇਹ ਆਫਰ ਲੱਗਾ ਹੋਇਆ, ਚਾਹੇ ਕੂਲਰ ਹੈ, ਚਾਹੇ ਫਰਿੱਜ ਹੈ, ਚਾਹੇ LED ਹੈ, ਚਾਹੇ ਟੀਵੀ ਹੈ, ਕੋਈ ਵੀ ਚੀਜ਼ ਹੈ, ਉਹਦਾ ਰੇਟ ਵੀ ਵਧੀਆ ਮਿਲ ਜਾਣਾ ਤੁਹਾਨੂੰ, ਉਹਦਾ ਕੁਝ ਡਿਸਕਾਊਂਟ ਵੀ ਮਿਲ ਜਾਣਾ। ਤੇ ਜਿਹੜੇ ਆਫਰ ਇਦਾਂ ਹੀ ਚੱਲਦੇ ਆ, ਚੱਲਦੇ ਆ। ਤੇ ਵਿੱਕੀ ਦੀ ਦੁਕਾਨ ਤੇ ਆ ਜਾਓ, ਕਿਉਂਕਿ ਬਹੁਤ ਵੱਡੇ ਆਫਰ ਲੈ ਕੇ ਆਉਂਦਾ ਹਰ ਵਾਰ। ਹਰ ਵਾਰ ਕੁਛ ਨਾ ਕੁਛ ਅਲੱਗ ਕਰਦਾ ਆ ਦੀਵਾਲੀ ਦੇ ਉੱਤੇ, ਤੇ ਇਸ ਵਾਰ ਵੀ ਬਹੁਤ ਵਧੀਆ ਅਲੱਗ ਆਫਰ ਹੈ, ਐਕਸਚੇਂਜ ਆਫਰ ਹੈ।
ਬਿਲਕੁਲ।
ਆਈਫੋਨ ਵੀ ਤੁਸੀਂ
ਸ਼ੇਅਰ ਕਰਨ ਵਾਲੇ ਨੂੰ ਵੀ, ਹਾਂ, ਅਗਰ ਭਾਜੀ ਦੀ ਵੀਡੀਓ ਕੋਈ ਵੀ ਸ਼ੇਅਰ ਕਰੇਗਾ ਤੇ ਉਹਨੂੰ ਵੀ ਆਪਾਂ ਬਹੁਤ ਵਧੀਆ ਡਿਸਕਾਊਂਟ ਤੇ ਗਿਫਟ ਤਾਂ ਮਿਲੂਗਾ ਹੀ ਮਿਲੂਗਾ।
ਤੇ ਤੁਸੀਂ ਸ਼ੇਅਰ ਕਰਕੇ ਆਇਓ Vicky Electronics ਦੇ, ਜੇ ਕੁਛ ਨਹੀਂ ਵੀ ਸਮਾਨ ਖਰੀਦਣਾ ਤਾਂ ਤੁਸੀਂ ਸ਼ੇਅਰ ਕਰਕੇ ਆਇਓ, ਸਕਰੀਨਸ਼ਾਟ ਲੈ ਕੇ ਆਇਓ, ਤੁਹਾਨੂੰ ਗਿਫਟ ਜ਼ਰੂਰ ਦਵਾਵਾਂਗੇ। ਤੇ ਪੰਜਾਬੀ 365 ਕਿਉਂਕਿ, ਤੇ ਮੈਂ ਗੱਲ ਕਰਦਾ ਜੀ ਆਈਫੋਨਾਂ ਦੀ, ਕਿਉਂਕਿ ਆਈਫੋਨ ਵੀ ਇੱਥੇ ਮਿਲਦੇ ਆ, ਤੁਸੀਂ ਆਈਫੋਨ ਲੈ ਸਕਦੇ ਹੋ। ਤੇ ਹੋਰ ਬਹੁਤ ਸਾਰੀਆਂ ਕੰਪਨੀਆਂ ਆ, ਵੀਵੋ ਵੀ ਹੈ, ਓਪੋ ਵੀ ਹੈ, ਜਿਹੜੀ ਵੀ ਤੁਸੀਂ ਬ੍ਰਾਂਡ ਚਾਹੋਗੇ। ਤੇ ਆਈਫੋਨ ਹੈ, ਆਈਫੋਨ 17, ਆਈਫੋਨ 17 ਪ੍ਰੋ, ਪ੍ਰੋ ਮੈਕਸ, 16, 15, ਜਿਹੜੇ ਵੀ ਲੈਣੇ ਤੁਸੀਂ ਲੈ ਕੇ ਜਾ ਸਕਦੇ ਆ। ਤੇ ਦੂਜਾ, ਜੇ ਕਿਸੇ ਨੇ ਪੁਰਾਣਾ ਫੋਨ ਲੈਣਾ, ਉਹ ਵੀ ਆਈਫੋਨ ਲੈਣਾ, ਵਧੀਆ ਕੰਡੀਸ਼ਨ ਲੈਣਾ, 100% ਕੰਡੀਸ਼ਨ ਤੇ ਲੈਣਾ, ਉਹ ਵੀ ਤੁਹਾਨੂੰ ਇਸ ਦੁਕਾਨ ਤੇ ਮਿਲੇਗਾ। ਤੇ ਦੀਵਾਲੀ ਤੱਕ ਪੁਰਾਣੇ ਫੋਨ ਤੇ ਵੀ ਤੁਹਾਨੂੰ ਇੱਕ ਗਿਫਟ ਦਵਾ ਦੇਣਾ ਜੀ ਅਸੀਂ। ਤੇ ਤੁਸੀਂ ਆ ਜਾਓ, ਚਾਹੇ ਮਨ ਬਣਾ ਕੇ ਆ ਜਾਓ, ਘਰ ਤੋਂ ਕੁਛ ਨਹੀਂ ਲੈ ਕੇ ਆਣਾ, ਪੁਰਾਣਾ ਸਮਾਨ ਲਿਓ ਤਾਂ ਵੀ ਹੈ, ਆਸਾਨ ਕਿਸ਼ਤਾਂ ਤੇ ਮਿਲ ਜਾਣਾ। ਤੇ ਦੀਵਾਲੀ ਦਾ ਜਿਹੜਾ ਮਜ਼ਾ ਸੋਨੇ ਤੇ ਸੁਹਾਗਾ ਕਰਨ ਵਾਲੀ ਗੱਲ ਹੈ, ਕਿਉਂਕਿ ਬਹੁਤ ਸਾਰੀਆਂ ਦੁਕਾਨਾਂ ਤੇ ਅਸੀਂ ਆਫਰ ਦਿਖਾਉਂਦੇ ਆ, ਪਰ ਇਸ ਦੁਕਾਨ ਦਾ ਆਫਰ ਹਰ ਵੇਲੇ ਅਲੱਗ ਹੁੰਦਾ।
ਅਗਰ ਇਨਵਰਟਰ ਖਰੀਦਣਾ ਚਾਹੁੰਦੇ ਤਾਂ ਬਹੁਤ ਵੱਡੀ ਆਫਰ ਚੱਲਦੀ ਪਈ ਹੈ।
ਬਿਲਕੁਲ ਜੀ, ਇਨਵਰਟਰ ਤੇ ਵੀ ਹੈ, ਕਿਉਂਕਿ ਜੇ ਤੁਸੀਂ ਇਨਵਰਟਰ ਵੀ ਖਰੀਦਣਾ ਹੈ, ਨਹੀਂ ਹੈਗਾ ਕਿ ਕੁਛ ਚੀਜ਼ਾਂ ਤੇ ਹੀ ਹੈ। ਜਿੱਥੇ 43 ਇੰਚ ਦੇ ਨਾਲ 32 ਇੰਚ LED ਮਿਲਦੀ ਹੈ, ਉੱਥੇ ਇਨਵਰਟਰ ਦੇ ਨਾਲ ਕੀ ਦਿੰਦੇ ਆ ਜੀ?
ਇਨਵਰਟਰ ਦੇ ਬਹੁਤ ਵੱਡੇ ਐਕਸਚੇਂਜ ਆਫਰ ਚੱਲਦੀ ਪਈ ਹੈ। ਜਿਹੜਾ ਪੁਰਾਣਾ ਬੈਟਰਾ ਵੀ ਅਗਰ ਕਿਸੇ ਦੇ ਘਰ ਲੱਗਿਆ ਹੋਇਆ, ਤਾਂ ਉਹ ਵਾਲਾ 3000 ਤੋਂ ਲੈ ਕੇ 5000 ਦੇ ਵਿੱਚ ਐਕਸਚੇਂਜ ਹੋ ਜਾਣਾ ਆ। ਤੇ ਇਹਦੇ ਨਾਲ ਤੁਹਾਨੂੰ ਐਡੀਸ਼ਨਲ ਗਿਫਟ ਵੀ ਮਿਲੇਗਾ, ਜਿਵੇਂ ਕਿ ਕਿਸੇ ਦੇ ਘਰ ਛੋਟੇ ਛੋਟੇ ਬੱਚੇ ਹੁੰਦੇ ਆ, ਉਹਦੇ ਨਾਲ ਆਪਾਂ ਟਰੋਲੀ ਵਗੈਰਾ, ਮਤਲਬ ਹੋਰ ਗਿਫਟ ਐਡੀਸ਼ਨਲ ਮਿਲੂਗਾ। ਕੋਈ ਵੀ ਚੀਜ਼ ਤੁਸੀਂ ਖਰੀਦਣੀ ਹੋ ਇਨਵਰਟਰ ਦੇ ਵਿੱਚ, UPS ਲੈ ਲਓ ਜਾਂ ਬੈਟਰਾ ਲੈ ਲਓ, ਉਹਦੇ ਨਾਲ ਐਡੀਸ਼ਨਲ ਗਿਫਟ ਵੀ ਮਿਲਣਗੇ ਤੁਹਾਨੂੰ। ਤੇ ਲੱਕੀ ਕੂਪਨ ਤਾਂ ਮਿਲੇਗਾ ਹੀ ਮਿਲੇਗਾ।
ਲੱਕੀ ਕੂਪਨ ਮਿਲਣਾ ਜੀ। ਲੱਕੀ ਕੂਪਨ ਦੇ ਵਿੱਚ ਤੁਸੀਂ ਇਸ ਵਾਰ ਆਈਫੋਨ ਖਰੀਦ ਸਕਦੇ ਹੋ, ਇਲੈਕਟ੍ਰਿਕ ਸਕੂਟਰੀ ਖਰੀਦ ਸਕਦੇ ਹੋ, ਹਰ ਚੀਜ਼ ਦੇ ਉੱਤੇ ਗਿਫਟ ਹੈ। ਘਰੋਂ ਕੁਛ ਨਹੀਂ ਲੈ ਕੇ ਆਣਾ। ਮੈਂ ਬਾਰ-ਬਾਰ ਕਹਿੰਦਾ ਕਿ ਐਕਸਚੇਂਜ ਆਫਰ ਹੈ, ਟੁੱਟਾ ਫੁੱਟਾ ਸਮਾਨ ਲੈ ਕੇ ਇਸ ਦੁਕਾਨ ਤੇ ਆ ਜਾਓ, ਤੁਹਾਨੂੰ ਵਧੀਆ 2-3 ਹਜ਼ਾਰ, 5000 ਜੋ ਵੀ ਹੈ ਐਕਸਚੇਂਜ ਇਹਨਾਂ ਨੇ ਰੱਖਿਆ, ਉਹ ਤੁਹਾਨੂੰ ਮਿਲੇਗਾ। ਤੇ ਆਣਾ ਕਿੱਥੇ ਆ? ਪੱਦੀ ਰੋਡ, ਬਾਬਾ ਬਾਲਾ ਜੀ ਦੇ ਕਾਲਜ ਦੇ ਕੋਲ, Vicky Electronics and Shop। ਬਹੁਤ ਵੱਡੇ ਆਫਰ ਹੈ, ਬਜਾਜ ਦਾ ਕਾਰਡ ਵੀ ਬਣਾ ਕੇ ਦੇ ਦੇਣਾ ਇਹਨਾਂ ਨੇ। ਤੇ ਜੇ ਕੁਝ ਵੀ ਨਹੀਂ ਲੈਣਾ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਇਓ ਗਿਫਟ ਲੈ ਕੇ ਆਇਓ ਤੇ ਸਮਾਨ ਤੁਸੀਂ ਦੇਖ ਜਿਓ, ਫਿਰ ਤੁਹਾਡਾ ਮਨ ਬਣ ਜਾਣਾ ਇੱਥੇ ਆਉਣ ਦਾ।
ਤੇ ਗਿਫਟ ਲੈ ਕੇ ਚੱਲ
ਧੰਨਵਾਦ ਹੈ ਜਿੰਨੇ ਦੇਖਦੇ ਪੰਜਾਬੀ 365, ਸਾਰਿਆਂ ਦਾ ਹੀ ਸ਼ੁਕਰੀਆ।
Thank you so much.